ਮੈਂ ਸਭ ਤੋਂ ਪਹਿਲਾਂ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ। ਅੱਜ ਪੰਜਾਬ ਵਾਸਤੇ ਬਹੁਤ ਵੱਡਾ ਦਿਨ ਹੈ। ਮੇਰੇ ਨਾਲ ਸਾਡੇ ਪ੍ਰਿੰਸੀਪਲ ਸੈਕਟਰੀ ਕੁਮਾਰ ਰਾਹੁਲ ਜੀ ਔਰ ਸੰਯਮ ਅਗਰਵਾਲ ਜੀ, SHA ਦੇ CEO। ਔਰ ਅੱਜ ਅਸੀਂ ਯੂਨੀਵਰਸਲ ਹੈਲਥ ਕੇਅਰ ਪਰਿਵਾਰ ਦੇ 3 ਕਰੋੜ ਲੋਕਾਂ ਲਈ, 65 ਲੱਖ ਪਰਿਵਾਰਾਂ ਵਾਸਤੇ 10 ਲੱਖ ਦਾ ਬੀਮਾ ਹਰ ਇੱਕ ਪਰਿਵਾਰ ਵਾਸਤੇ। ਔਰ ਇਹਦੇ ਵਿੱਚ ਜਿਹੜੇ ਕਾਰਡ ਬਣਨਗੇ, ਉਹ ਸਾਰਿਆਂ ਦੇ ਬਣਨਗੇ। ਜੇ ਪਰਿਵਾਰ ਦੇ ਵਿੱਚ 5 ਮੈਂਬਰ ਹੈ, 6 ਮੈਂਬਰ ਹੈ, 8 ਮੈਂਬਰ ਹੈ, ਜਿੰਨੇ ਵੀ ਆ, ਉਹਦੇ ਵਿੱਚ ਕੋਈ ਫੈਮਿਲੀ ਦੀ ਲਿਮਿਟ ਨਹੀਂ ਰੱਖੀ ਅਸੀਂ। ਜਿੰਨੇ ਵੀ ਉਹਨਾਂ ਦੇ ਪਰਿਵਾਰ ਦੇ ਮੈਂਬਰ ਹੈ, ਸਾਰਿਆਂ ਦਾ ਇੰਡੀਵਿਜੂਅਲ ਕਾਰਡ ਬਣੇਗਾ। ਔਰ ਯੂਨੀਵਰਸਲ ਹੈਲਥ ਕੇਅਰ ਕਿ ਤੁਸੀਂ ਜਾ ਕੇ ਜਿੰਨੇ ਤੁਹਾਡੇ ਸਰਕਾਰੀ ਹਸਪਤਾਲ 'ਚੋਂ ਤਾਂ ਕਰਾ ਹੀ ਸਕਦੇ ਹੋ, ਲੇਕਿਨ ਜਿਹੜੇ ਸਾਡੇ ਕੋਲੇ ਇੰਪੈਨਲਡ ਹਸਪੀਟਲ ਹੈਗੇ ਆ, ਜਿਹੜੇ 500 ਤੋਂ ਜ਼ਿਆਦਾ ਹੈਗੇ, ਉਹਨਾਂ ਦੇ ਵਿੱਚ ਜਾ ਕੇ ਵੀ ਇਲਾਜ ਕਰਾ ਸਕੋਗੇ। ਔਰ ਇਹਦੇ ਵਿੱਚ ਕੋਈ ਇਨਕਮ ਦਾ ਜਾਂ ਹੋਰ ਕੋਈ ਕ੍ਰਾਈਟੇਰੀਆ ਨਹੀਂ ਹੈ। ਸਿਰਫ ਤੇ ਸਿਰਫ ਤੁਹਾਡੇ ਕੋਲੇ ਪੰਜਾਬ ਦਾ ਆਧਾਰ ਕਾਰਡ ਤੇ ਵੋਟਰ ਕਾਰਡ, ਉਸ ਫੈਮਿਲੀ ਦੇ ਜਿਹੜੇ ਮੈਂਬਰ, ਅਡਲਟ ਮੈਂਬਰਸ ਆ, ਉਹਨਾਂ ਕੋਲੇ ਵੋਟਰ ਕਾਰਡ ਤੇ ਆਧਾਰ ਕਾਰਡ। ਔਰ ਇਹਦੇ ਵਾਸਤੇ ਅਸੀਂ ਜਿਹੜੀ ਸ਼ੁਰੂਆਤ ਕਰ ਰਹੇ ਹਾਂ, ਜੋ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਅਨਾਉਂਸਮੈਂਟ ਕਰ ਚੁੱਕੇ ਆ, ਉਹ ਤਰਨ ਤਾਰਨ ਸਾਹਿਬ ਤੋਂ ਔਰ ਬਰਨਾਲੇ ਤੋਂ ਹੋ ਰਹੀ ਹੈ। ਉਹਦੇ 'ਚ ਜਿਹੜੇ ਸਾਡੇ ਕੈਂਪ ਲੱਗਣਗੇ, ਉਹ ਹੁਣ ਲੋਕੇਸ਼ਨ ਵੱਧ ਕੇ 132 ਹੋ ਚੁੱਕੇ ਆ। 132 ਜਗ੍ਹਾ ਤੇ ਕੈਂਪ ਲੱਗਣਗੇ। ਜਿਹੜਾ ਤੁਹਾਡਾ ਨਜ਼ਦੀਕ ਦਾ ਨੀਅਰੈਸਟ ਕੈਂਪ ਹੋਏਗਾ, ਤੁਸੀਂ ਉੱਥੇ ਆਪਣਾ ਆਧਾਰ ਕਾਰਡ ਤੇ ਵੋਟਰ ਕਾਰਡ ਲੈ ਕੇ ਜਾਣਾ ਔਰ ਸਾਰੇ ਆਪਣੇ ਜਿੰਨੇ ਫੈਮਿਲੀ ਮੈਂਬਰ ਆ, ਸਾਰਿਆਂ ਦੀ ਡਿਟੇਲ ਦੇ ਕੇ ਉਹਨਾਂ ਸਾਰਿਆਂ ਦੇ ਕਾਰਡ ਜਿਹੜੇ ਹੈਗੇ ਰਜਿਸਟ੍ਰੇਸ਼ਨ ਕਰਾਉਣੀ ਹੈ। ਤੁਹਾਨੂੰ ਨਾਲ ਦੀ ਨਾਲ SMS ਦਾ ਮੈਸੇਜ ਆ ਜਾਏਗਾ ਔਰ ਤੁਹਾਨੂੰ ਰਸੀਟ ਮਿਲੇਗੀ। ਤੇ ਇਹ ਸਾਡਾ ਜਿਹੜਾ ਪਾਇਲਟ ਹੈ, ਇਹ ਸਾਡਾ ਸ਼ੁਰੂ ਹੋ ਗਿਆ ਤੇ ਬਹੁਤ ਜਲਦੀ ਜਿਹੜੀਆਂ ਬਾਕੀ ਦੀਆਂ ਇਹਦੀਆਂ ਫਾਰਮੈਲਿਟੀਜ਼ ਹੈ ਪੂਰੀਆਂ ਕਰਕੇ, ਜਿਹਦੇ ਵਿੱਚ ਜਿਹੜਾ ਸੈਂਟਰ ਦੀ ਆਲਰੇਡੀ ਐਗਜ਼ਿਸਟਿੰਗ ਸਕੀਮ ਹੈ, ਉਹਦੇ ਜਿਹੜਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਹੈ ਔਰ ਉਸ ਸਕੀਮ ਦੇ ਨਾਲ ਇਹਦੀ ਇੰਟੈਗ੍ਰੇਸ਼ਨ ਹੋਣੀ ਹੈ। ਤੇ ਥੋੜ੍ਹਾ ਜਿਹਾ ਜਿਹੜਾ ਫਲੱਡਸ ਕਰਕੇ ਸਾਨੂੰ ਦਿੱਕਤ ਆਈ ਹੈ, ਕਿਉਂਕਿ ਅਸੀਂ ਸਾਰੇ ਜਿਹੜਾ ਸਾਡਾ ਜਿੰਨੀ ਵੀ ਸਟੇਟ ਮਸ਼ੀਨਰੀ ਸੀ, ਉਹ ਫਲੱਡਸ ਨਾਲ ਬਿਜ਼ੀ ਹੋ ਗਈ ਸੀ। ਤੇ ਇਹ ਹੁਣ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹਦੀ ਸ਼ੁਰੂਆਤ ਕਰਾਤੀ ਆ। ਅੱਜ ਤੋਂ ਰਜਿਸਟ੍ਰੇਸ਼ਨ ਸ਼ੁਰੂ ਹੈ। ਸੋ ਮੈਂ ਤਰਨ ਤਾਰਨ ਦੇ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਕੋਈ ਕਾਹਲੀ ਨਹੀਂ ਕਰਨੀ ਜੀ, ਉੱਥੇ ਰਸ਼ ਹੋਏਗਾ। ਇਹ ਲਗਾਤਾਰ ਜਿੰਨੀ ਦੇਰ ਸਾਰੇ ਬੰਦਿਆਂ ਦੀ ਰਜਿਸਟ੍ਰੇਸ਼ਨ ਨਹੀਂ ਹੋ ਜਾਂਦੀ, ਸਾਡੀਆਂ ਟੀਮਾਂ ਉੱਥੇ ਜਿਹੜੀਆਂ ਹੈਗੀਆਂ 132 ਟੀਮਾਂ ਕੰਮ ਕਰਨਗੀਆਂ ਕਿ ਤੁਸੀਂ ਆਪਣੇ ਨੀਅਰੈਸਟ ਸਟੇਸ਼ਨ ਤੇ ਜਾਓ, ਆਪਣਾ 10 ਲੱਖ ਰੁਪਏ ਦਾ ਜਿਹੜਾ ਹੈਗਾ ਕੈਸ਼ਲੈਸ ਸਕੀਮ ਹੈ, ਤੁਸੀਂ ਸਿਰਫ ਆਪਣਾ ਕਾਰਡ ਲੈ ਕੇ ਜਾਣਾ, ਕੋਈ ਬਿਮਾਰੀ ਹੋਵੇ, ਸਾਰੀਆਂ ਬਿਮਾਰੀਆਂ ਦਾ ਇਹਦੇ ਵਿੱਚ ਇਲਾਜ ਹੋਏਗਾ। ਤੇ ਉਹ ਕਿਸੇ ਵੀ ਇੰਪੈਨਲਡ ਹਸਪੀਟਲ ਵਿੱਚ ਜਾਂ ਤੁਸੀਂ ਗਵਰਨਮੈਂਟ ਹਸਪੀਟਲ ਜਾ ਕੇ ਆਪਣਾ ਇਲਾਜ ਕਰ ਸਕੋਗੇ। ਇਹਦੇ ਨਾਲ ਜਿਹੜੇ ਪੰਜਾਬ ਦੇ ਲੋਕ ਹੈ, ਏਮਸ ਦੀ ਸਟੱਡੀ ਹੋਈ ਸੀ ਜਿਹੜੀ out of pocket expenses on health, ਜਦੋਂ ਕੋਈ ਬੰਦਾ ਬਿਮਾਰ ਹੋ ਜਾਂਦਾ, ਉਹਨੂੰ ਆਪਣੇ ਕੋਲੋਂ ਖਰਚਾ ਕਰਨਾ ਪੈਂਦਾ ਤੇ ਲੋਕ ਕਰਜ਼ਾਈ ਹੋ ਜਾਂਦੇ ਸੀ, ਲੋਕਾਂ ਦੇ ਘਰ ਵਿਕ ਜਾਂਦੇ ਸੀ, ਲੋਕਾਂ ਦੀ ਜ਼ਮੀਨ ਵਿਕ ਜਾਂਦੀ ਸੀ, ਗਹਿਣੇ ਗੱਟੇ ਸਾਰੇ ਵਿਕ ਜਾਂਦੇ ਸੀ। ਤੇ ਉਸ ਤੋਂ ਲੋਕ ਬਚਣਗੇ, ਕਰਜ਼ਾਈ ਹੋਣ ਤੋਂ ਬਚਣਗੇ ਔਰ ਉਹਨਾਂ ਨੂੰ ਕੋਈ ਸਟ੍ਰੈਸ ਨਹੀਂ ਹੋਏਗਾ, ਟੈਨਸ਼ਨ ਨਹੀਂ ਹੋਏਗੀ, ਚਿੰਤਾ ਨਹੀਂ ਹੋਏਗੀ। ਉਹਨਾਂ ਨੇ ਬੈਸਟ ਸੈਂਟਰ ਦੇ ਵਿੱਚ ਜਾ ਕੇ ਆਪਣਾ ਇਲਾਜ ਕਰਾ ਸਕਣਗੇ। ਕੈਸ਼ਲੈਸ ਸਕੀਮ ਹੈ, ਬਹੁਤ ਵਧੀਆ ਸਕੀਮ ਹੈ ਔਰ ਸਾਰੇ ਪੰਜਾਬ ਦੇ 3 ਕਰੋੜ ਲੋਕਾਂ ਨੂੰ। ਠੀਕ ਹੈ।
ਮੰਤਰੀ ਨੂੰ ਸਵਾਲ ਕਰ ਲਈਏ।
ਹਾਂਜੀ।
ਕੱਲ CM ਸਾਹਿਬ ਨੇ ਵੀ ਕੁਝ ਗੱਲਾਂ ਦੱਸੀਆਂ ਸੀ ਇਸ ਬਾਰੇ, ਥੋੜੀ ਜਿਹੀ ਕਲੈਰੀਫਿਕੇਸ਼ਨ ਚਾਹੀਦੀ ਹੈ।
ਜੀ।
ਇਹ ਇੱਕ ਪਰਿਵਾਰ ਦੇ ਲਈ 10 ਲੱਖ ਦੀ ਸਕੀਮ ਹੈਗੀ ਹੈ ਕਿ ਹਰ ਇੱਕ ਇੰਡੀਵਿਜੂਅਲ ਲਈ ਈਚ 10 ਲੱਖ ਦੀ ਸਕੀਮ?
ਪਰਿਵਾਰ ਵਾਸਤੇ 10 ਲੱਖ ਦੀ ਸਕੀਮ ਹੈਗੀ ਹੈ ਇਹ। ਲੇਕਿਨ ਉਹਦੇ ਵਿੱਚ ਜਿਹੜਾ ਵੀ ਜੇ ਸਪੋਜ਼ ਪਹਿਲਾਂ ਇੱਕ ਮੈਂਬਰ ਨੂੰ ਲੋੜ ਪਈ ਆ, ਦੂਜੇ ਨੂੰ ਵੀ, ਟੋਟਲ ਜਿਹੜਾ ਕਵਰ ਹੈਗਾ, that is for the family.
ਔਰ ਹਰ ਸਾਲ ਹੈਗਾ, ਹਰ ਸਾਲ
ਇਹ ਯਾਰ ਇੱਕ ਸਰ, ਇੱਕ ਸਵਾਲ ਇਹ ਹੈ, ਕੋਈ ਕਿਸੇ ਨੂੰ ਜ਼ਿਆਦਾ ਕੋਈ ਗੰਭੀਰ ਬਿਮਾਰੀ ਹੋ ਜਾਏ, ਰੱਬ ਨਾ ਕਰੇ, ਉਹਦੇ 5-6 ਲੱਖ ਰੁਪਏ ਉੱਥੇ ਲੱਗ ਜਾਂਦੇ, ਜਿਹੜੇ ਬਾਕੀ ਫਿਰ ਪੈਸੇ ਬਚਦੇ ਨੇ, ਬਾਕੀ ਪਰਿਵਾਰ ਇਲਾਜ ਉਸ 'ਚ ਹੀ ਕਰਵਾਏਗਾ?
ਹਰ ਸਾਲ, ਹਰ ਸਾਲ, ਹਾਂ। ਹਾਂਜੀ।
4 ਜਾਂ 5 ਲੱਖ ਜਿਹੜੇ ਬਚਦੇ ਨੇ ਇੱਕ ਸਾਥ ਐਂ ਹੀ ਹੋਏਗਾ?
ਉਸ ਸਾਲ ਦੇ ਵਿੱਚ ਇਸ ਤਰ੍ਹਾਂ ਹੋਏਗਾ, ਉਹਦੇ ਵਿੱਚ ਜਿਹੜੀ ਸਾਡੀ ਸਟੇਟ ਗਵਰਨਮੈਂਟ ਹੈ, ਜਿਸ ਤਰ੍ਹਾਂ ਪਹਿਲਾਂ ਵੀ ਸੀਗਾ, ਜਿਵੇਂ ਕੈਂਸਰ ਦੇ ਵਿੱਚ ਸੀਗਾ ਵੀ 1.5 ਲੱਖ ਦੀ ਲਿਮਟ ਸੀ, ਜਿੱਥੇ ਕਿਤੇ ਕੋਈ ਦਿੱਕਤ ਹੋਏਗੀ, ਉਹ ਕੋਈ 2, 4, 5 ਕੇਸਸ ਹੁੰਦੇ ਆ ਜਾਂ 10 ਵੀ ਕੇਸਸ ਹੁੰਦੇ ਆ, ਉਹਦੇ 'ਚ ਜਿਹੜਾ ਆਪਣੇ CM ਸਾਹਿਬ ਬੜੇ ਜਨਰਸ ਹੈ ਜੀ, ਉਹਦਾ ਜਿਹੜਾ ਮੁੱਖ ਮੰਤਰੀ ਉਹਨਾਂ ਦਾ ਰਾਜ ਕੋਸ਼, ਉਹਦੇ ਵਿੱਚੋਂ ਵੀ ਮਦਦ ਕਰ ਦਿੰਦੇ ਆਪਾਂ।
ਉਸ ਸਾਲ ਉਹ ਨਹੀਂ।
ਇਸ ਇਹਦੇ ਚ
ਡਾਕਟਰ ਸਾਹਿਬ, ਇਹਦੇ ਵਿੱਚ ਇੱਕ ਸਵਾਲ ਹੈਗਾ ਜਦੋਂ ਆਯੁਸ਼ਮਾਨ ਸਕੀਮ ਸ਼ੁਰੂ ਹੋਈ ਸੀ ਤੇ ਉਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਜਿਹੜੀ ਹੀਨੀਅਸ ਬਿਮਾਰੀਆਂ ਹੈਗੀਆਂ ਨੇ ਜਾਂ ਫਿਰ ਵੱਡੀਆਂ ਸਰਜਰੀਆਂ ਹੈਗੀਆਂ ਨੇ, ਸਿਰਫ ਉਹਦੇ ਵਿੱਚ ਹੀ ਉਹ ਕਾਰਡ ਜਿਹੜਾ ਕੰਮ ਕਰਦਾ ਸੀਗਾ। ਪਰ ਕੀ ਇਸ ਸਕੀਮ ਦੇ ਵਿੱਚ ਕਿੰਨੇ ਟ੍ਰੀਟਮੈਂਟ ਜਿਹੜੇ ਆਉਣਗੇ? ਕੀ ਉਹ ਛੋਟੇ ਤੋਂ ਛੋਟੇ ਟ੍ਰੀਟਮੈਂਟ, ਜਿੱਦਾਂ ਕੋਈ ਟਰਾਮਾ ਹੋ ਗਿਆ, ਉਹ ਵੀ ਕਵਰ ਹੋਣਗੇ ਜਾਂ ਫਿਰ ਸਿਰਫ ਵੱਡੀਆਂ ਬਿਮਾਰੀਆਂ, ਵੱਡੇ ਸਰਜਰੀਜ਼ ਕਵਰ ਹੋਣਗੀਆਂ?
ਨਹੀਂ।
2200 ਹੈ,
2300 ਪੈਕਿੰਗ।
ਹਾਂ, 2300 ਜਿਹੜੇ ਸਾਡੇ ਪੈਕੇਜ ਹੈਗੇ ਆ, ਅਸੀਂ ਇਹਦੇ ਵਿੱਚ ਜਿਹੜੇ ਸਾਡੇ ਰਿਜ਼ਰਵ ਪੈਕੇਜ ਹੁੰਦੇ ਸੀ, ਉਹ ਵੀ ਅਸੀਂ ਬਹੁਤ ਘੱਟ ਕਰਤੇ ਆ।
2300।
ਸਿਰਫ ਜਿਹੜੀਆਂ ਕਾਸਮੈਟਿਕ ਟਾਈਪ ਸਰਜਰੀਜ਼ ਹੈਗੀਆਂ ਨਾ, ਜਿਹੜੀਆਂ ਉਹ ਕਾਸਮੈਟਿਕ ਸਰਜਰੀ ਆ, ਜਿਹੜੀਆਂ ਲਾਈਫ ਸੇਵਿੰਗ ਆ, ਉਹ ਸਾਰੇ ਪ੍ਰੋਸੀਜਰ ਇਹਦੇ ਵਿੱਚ ਹੈਗੇ।
ਉਹ ਨਹੀਂ ਹੋਵੇਗੀ, ਉਹ ਨਹੀਂ ਹੋਵੇਗੀ।
ਹਾਂਜੀ, ਨਹੀਂ, ਕਾਸਮੈਟਿਕ ਸਰਜਰੀ ਤਾਂ ਦੇਖੋ।
ਸਰ, ਇਹਦੇ 'ਚ ਇੱਕ ਐਂ ਦੱਸੋ, ਜਿਵੇਂ ਤੁਸੀਂ ਪੂਰੀ ਫੈਮਿਲੀ ਦਾ ਕਿਹਾ ਵੀ ਜਿਵੇਂ ਬਹੁਤ ਸਾਰੇ ਬੱਚੇ ਨੇ ਜਿਹੜੇ ਫੈਮਿਲੀ ਤੋਂ ਅਲੱਗ ਰਹਿੰਦੇ ਨੇ, ਯਾਨੀ ਕਿ ਉਹਨਾਂ ਦਾ ਫੈਮਿਲੀ ਅਲੱਗ ਥਾਵੇਂ ਆ, ਉਹਨਾਂ ਦਾ ਕੋਈ ਟਾਈ ਅਪ ਵੀ ਹੈ ਨਹੀਂ, ਉਹਨੂੰ ਇੱਕ ਫੈਮਿਲੀ ਦੇ ਵਿੱਚ ਗਿਣਿਆ ਜਾਊਗਾ ਜਾਂ ਉਹ ਮੈਰਿਡ ਹੈ ਜੇ ਤਾਂ ਉਹਨੂੰ ਅਲੱਗ ਗਿਣਿਆ ਜਾਊਗਾ?
ਨਹੀਂ, ਜਿਹੜੇ ਤਾਂ ਦੇਖੋ ਜਿਹੜੇ ਜੁਆਇੰਟ ਫੈਮਿਲੀ 'ਚ ਨਹੀਂ ਰਹਿੰਦੇ, ਉਹ ਆਪਣਾ ਅਲੱਗ-ਅਲੱਗ ਉਹ ਆਪਣਾ ਬਣਾ ਸਕਦੇ ਆ। ਜਿਹਦੇ ਕੋਲੇ ਵੀ ਦੇਖੋ, ਉਹਨਾਂ ਕੋਲੇ ਆਪਣਾ ਆਧਾਰ ਹੈ, ਉਹਨਾਂ ਕੋਲੇ ਆਪਣਾ ਵੋਟਰ ਕਾਰਡ ਹੈ, ਸੋ ਜਾ ਕੇ they can register ਕਰਾਉਂਦੇ।
सर, अगर कोई फैमिली 10 लाख की करा ले, 6 महीने में 5 लाख करा लेते हैं, 5 लाख बचे, अगली बार क्या 10 लाख उसमें ऐड होंगे या फिर?
ਨਹੀਂ, ਇੱਕ ਦੇਖੋ, ਇਹਦੇ 'ਚ ਇਹ ਹਰ ਸਾਲ ਜਿਹੜਾ ਉਹਨਾਂ ਨੂੰ 10 ਲੱਖ ਦਾ ਕਵਰ ਮਿਲੇਗਾ। ਕੈਰੀ ਫਾਰਵਰਡ ਜੇ ਤੁਹਾਡਾ ਕੁਐਸਚਨ ਹੋਵੇ ਤਾਂ ਨਾ ਤੇ ਕੈਰੀ ਫਾਰਵਰਡ ਹੋਏਗਾ ਤੇ ਨਾ ਹੀ ਮਤਲਬ ਕੋਈ ਲੈਪਸ ਕਰਨ ਵਾਲੀ ਗੱਲ ਹੋਏਗੀ। ਹਾਂ, ਹਰ ਸਾਲ ਉਹਨਾਂ ਨੂੰ 10 ਲੱਖ ਮਿਲੇਗਾ। ਦੇਖੋ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਜੀ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਜਿਹੜੀ ਸਾਡੀ ਪਹਿਲੀ ਸਕੀਮ ਸੀ, ਜਿੰਨੀਆਂ ਸਾਡੇ ਇੰਸ਼ੋਰੈਂਸ ਦਾ ਹੁਣ ਤੱਕ ਹੈਗਾ, ਸਾਡੇ ਜਿਹੜੇ 80% ਜਿਹੜੇ ਸੀਗੇ 1 ਲੱਖ ਤੋਂ ਘੱਟ ਸੀ ਉਹ।
ਬਹੁਤ ਘੱਟ ਹੈ ਜਿਹੜੇ ਮਤਲਬ ਕਿ 1 ਲੱਖ ਤੋਂ ਉੱਪਰ ਜਾਂਦੇ ਆ। 5 ਲੱਖ ਤੋਂ ਉੱਪਰ ਤਾਂ it's very rare, ਆਮ ਲੋਕਾਂ ਨੂੰ ਇੰਨੀ ਲੋੜ ਨਹੀਂ ਪੈਂਦੀ। ਇਹਦੇ ਵਿੱਚ ਜਿਹੜਾ ਸਾਡਾ ਮਕਸਦ ਹੈ, ਜਿਹੜੇ ਸਾਡੇ vulnerable sections of the society ਹੈਗੀ ਆ, ਜਿਹੜੀ ਸਾਡੀ ਮੈਜੋਰਟੀ ਪੋਪੂਲੇਸ਼ਨ ਹੈ, ਉਹ ਇਹਦੇ ਵਿੱਚ ਬਹੁਤ ਅੱਛੀ ਤਰ੍ਹਾਂ ਕਵਰ ਹੁੰਦਾ। 10 ਲੱਖ ਤੋਂ ਉੱਪਰ it's very rare.